ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਮਿਟਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਵੰਡਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।
ਅੱਜ ਸਾਡੇ ਗ੍ਰਹਿ ਵਿਖੇ ਕੈਪਟਨ ਸਾਹਿਬ ਦੀ ਬੇਟੀ ਬੀਬੀ ਜੈਇੰਦਰ ਕੌਰ ਜੀ ਸਾਡੇ ਦੁੱਖ ਵਿੱਚ ਸ਼ਾਮਲ ਹੋਣ ਲਈ ਆਏ ਸੀਗੇ। ਅਸੀਂ ਸਮੂਹ ਪਰਿਵਾਰ ਬੀਬਾ ਜੈਇੰਦਰ ਸਿੰਘ ਜੀ ਦਾ ਦਿਲੋਂ ਜੈਇੰਦਰ ਕੌਰ ਦਾ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਦੁੱਖ ਵਿੱਚ ਸ਼ਾਮਲ ਹੋ ਕੇ ਸਾਡਾ ਦੁੱਖ ਵੰਡਾਇਆ।
ਅੱਜ ਅਸੀਂ ਆਏ ਸੀਗੇ ਇੱਥੇ ਅਮਲੋਹ ਮਦੀਨਪੁਰ ਗਏ ਸੀਗੇ। ਉੱਥੇ ਜਿਹੜਾ ਸਾਡਾ ਸੈਨਿਕ ਹਰਮਿੰਦਰ ਸਿੰਘ, ਉਹ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਆਏ ਸੀਗੇ ਅਸੀਂ ਔਰ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਏ ਹਾਂ। ਇਸ ਕਰਕੇ ਅਸੀਂ ਗਏ ਸੀ। ਸਾਰੇ BJP party ਉਹਨਾਂ ਨਾਲ ਖੜ੍ਹੀ ਹੈ ਔਰ ਜੋ ਵੀ ਅਸੀਂ ਕਰ ਸਕਾਂਗੇ, ਕਰਾਂਗੇ।